ਵਟਾ ਲੈ ਜਿੰਨੀਆਂ ਚੁੰਨੀਆਂ ਵਟਾਉਣੀਆਂ ਬੀਬਾ, ਸਾਨੂੰ ਬੁੱਧੂ ਬਣਾਈ ਗਏ ਤੁਸੀਂ। ਸਾਡੇ ਪਿੰਡਾਂ 'ਚ ਸਾਡੀਆਂ ਮਾਵਾਂ ਨਾਲ ਭੈਣਾਂ ਨਾਲ ਚੁੰਨੀਆਂ ਵਟਾਈ ਗਈ ਤੇ ਚੁੰਨੀਆਂ ਦੀ ਡਿੱਗੀ ਭਰ ਕੇ ਰੱਖਦੀ ਸੀ ਵੀ ਹੋਰ ਲੈ ਲਓ, ਇਹ ਕਿਹੜਾ ਉਹ ਚੁੰਨੀਆਂ ਤਾਂ ਤੂੰ ਲੈਂਦੀ ਹੋਈ ਨਹੀਂ ਜਿਹੜੀਆਂ ਵਟਾ ਕੇ ਲਿਆਉਣੀਆਂ। ਉਹ ਸਾਡੀਆਂ ਮਾਵਾਂ ਭੈਣਾਂ, ਇਹਨਾਂ ਦੇ ਟੱਬਰ 'ਚ ਇੱਕੋ ਹੀ ਰਹਿ ਗਈ ਜਿਹੜੀ ਹਾਰੀ ਗਈ। ਬਸ ਉਹ ਕੰਮ ਕਰ ਦੋ, ਫਿਰ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਇਹ। ਜੋ ਸਾਲੇ ਜੀਜੇ ਪੁੱਤ ਭਤੀਜੇ ਇਕੱਠੇ ਹੋਇਆ ਕਰਨਗੇ, ਉਹ ਕਹਿਣਗੇ ਤੂੰ ਹਾਰ ਗਿਆ, ਉਹ ਕਹਿਣਗੇ ਤੂੰ ਕਿਹੜਾ ਜਿੱਤ ਗਿਆ। ਰੋਣ ਲੱਗੀ ਹੋਈ ਸੀ, ਬੜੇ ਖੇਖਣ ਆਉਂਦੇ ਆ, ਬੜੇ ਖੇਖਣ। ਉਹ ਰੋਈ ਜਾਂਦੀ ਸੀ, ਆ ਗਿਆ ਮੈਂ, ਆ ਗਿਆ। ਹਜੇ ਤਾਂ ਬੀਬਾ ਥੋੜਾ ਜਿਹਾ ਸਬਰ ਕਰ ਤੂੰ, ਚਾਰ ਜੂਨ ਨੂੰ ਦੇਖੀ ਸਾਰਾ ਟੱਬਰ ਮੇਰੀ ਫੋਟੋ ਦੇਖ ਕੇ ਰੋਇਆ ਕਰਨਗੇ। ਪਹਾੜਾਂ ਦੇ ਵਿੱਚ ਮਹਿਲ ਬਣਾਈ ਬੈਠੇ ਹੋਏ ਤੁਹਾਡੇ ਖੂਨ ਨਾਲ। ਉਹ ਇੱਟਾਂ ਜਿਹੜੀਆਂ ਲੱਗੀਆਂ ਨੇ ਉਹ ਤੁਹਾਡਾ ਮਾਸ ਹੈ ਤੇ ਜਿਹੜਾ ਸੀਮਿੰਟ ਲੱਗਿਆ ਉਹ ਤੁਹਾਡਾ ਖੂਨ ਹੈ। ਤੇਰਾਂ ਜ਼ੀਰੋ ਕਰ ਦੋ। ਉਹ ਤੋਂ ਬਾਅਦ ਆਹ ਸਰਕਾਰ ਦੇ ਜਿਹੜੇ ਤਿੰਨ ਸਾਲ ਨੇ, ਜੇ ਸੋਨੇ ਦੀ ਚਿੜੀ ਪੰਜਾਬ ਨਾ ਦੁਬਾਰੇ ਬਣਾਇਆ, ਮੈਨੂੰ ਨੀਵੇਂ ਥਾਂ ਬਿਠਾ। ਬਾਦਲ ਪਿੰਡ ਨਾਲ ਹੀ ਹੈ, ਉੱਥੇ ਤੱਕ ਤਾਂ ਸੁਣੀ ਵੀ ਹੋ ਗਿਆ ਕੰਮ। ਇਹਨਾਂ ਨੇ ਆ ਬਾਦਲਾਂ ਕੇ ਟੱਬਰ ਨੇ ਬਠਿੰਡੇ ਦਾ ਠੇਕਾ ਲੈ ਰੱਖਿਆ ਸੀ ਕਿ ਬਠਿੰਡਾ ਸਾਡਾ ਕਿਲਾ ਹੈ। ਵੀਰੋ, ਚਾਰ ਜੂਨ ਨੂੰ ਕਿਲੇ ਢਹਿੰਦੇ ਦੇਖਿਓ ਤੁਸੀਂ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਇਹਨਾਂ ਦੇ ਟੱਬਰ 'ਚ ਇੱਕੋ ਹੀ ਰਹਿ ਗਈ ਜਿਹੜੀ ਹਾਰੀ ਗਈ। ਬਸ ਉਹ ਕੰਮ ਕਰ ਦੋ, ਫਿਰ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਇਹ। ਜੋ ਸਾਲੇ ਜੀਜੇ ਪੁੱਤ ਭਤੀਜੇ ਇਕੱਠੇ ਹੋਇਆ ਕਰਨਗੇ, ਉਹ ਕਹਿਣਗੇ ਤੂੰ ਹਾਰ ਗਿਆ, ਉਹ ਕਹਿਣਗੇ ਤੂੰ ਕਿਹੜਾ ਜਿੱਤ ਗਿਆ। ਦੋ ਲੱਖ ਤੇ, ਦੋ ਲੱਖ ਤੇ ਬੀਬਾ ਜੀ, ਦੋ ਲੱਖ ਤੇ ਵਟਾ ਲੈ ਜਿੰਨੀਆਂ ਚੁੰਨੀਆਂ ਵਟਾਉਣੀਆਂ ਬੀਬਾ, ਸਾਨੂੰ ਬੁੱਧੂ ਬਣਾਈ ਗਏ ਤੁਸੀਂ। ਸਾਡੇ ਪਿੰਡਾਂ 'ਚ ਸਾਡੀਆਂ ਮਾਵਾਂ ਨਾਲ ਭੈਣਾਂ ਨਾਲ ਚੁੰਨੀਆਂ ਵਟਾਈ ਗਈ ਤੇ ਚੁੰਨੀਆਂ ਦੀ ਡਿੱਗੀ ਭਰ ਕੇ ਰੱਖਦੀ ਸੀ ਵੀ ਹੋਰ ਲੈ ਲਓ, ਇਹ ਕਿਹੜਾ ਉਹ ਚੁੰਨੀਆਂ ਤਾਂ ਤੂੰ ਲੈਂਦੀ ਹੋਈ ਨਹੀਂ ਜਿਹੜੀਆਂ ਵਟਾ ਕੇ ਲਿਆਉਣੀਆਂ। ਉਹ ਸਾਡੀਆਂ ਮਾਵਾਂ ਭੈਣਾਂ। ਸੋ ਵੀਰੋ ਇਕੱਠੇ ਹੋ ਜਾਓ, ਮੈਂ ਤੁਹਾਡੇ ਨਾਲ ਚਾਰ ਜੂਨ ਨੂੰ ਤੇਰਾਂ ਜ਼ੀਰੋ ਕਰ ਦੋ। ਆ ਇੱਕ ਮੁੰਡਾ ਇੱਥੇ ਫੱਟਾ ਵੀ ਲਈ ਫਿਰਦਾ ਤੇਰਾਂ ਜ਼ੀਰੋ ਦਾ, ਆਹ ਸੀ ਤੇਰਾਂ ਜ਼ੀਰੋ ਕਰ ਦੋ। ਉਹ ਤੋਂ ਬਾਅਦ ਆਹ ਸਰਕਾਰ ਦੇ ਜਿਹੜੇ ਤਿੰਨ ਸਾਲ ਨੇ, ਜੇ ਸੋਨੇ ਦੀ ਚਿੜੀ ਪੰਜਾਬ ਨਾ ਦੁਬਾਰੇ ਬਣਾਇਆ, ਮੈਨੂੰ ਨੀਵੇਂ ਥਾਂ ਬਿਠਾ ਲਿਓ।
ਕਿਉਂ ਪੈਂਦੀ ਹੈ ਧੱਕ? ਇਹਨਾਂ ਨੇ ਆਪਦਾ ਹੀ ਰਾਜ ਸਮਝ ਲਿਆ ਸੀ, ਅਸੀਂ ਵੀ ਆਇਆ ਕਰਾਂਗੇ। ਕਿਵੇਂ? ਉਹ ਮਹਿੰਦਰ ਮਾਸਟਰ ਦਾ ਮੁੰਡਾ ਵੀ ਬੈਠਾ ਸੀ ਸਤੌਜ, ਉਹਨੇ ਆਮ ਲੋਕ ਇਕੱਠੇ ਕਰਨੇ ਸੀ। ਮੇਰੀ ਪਰਮਾਤਮਾ ਨੇ ਡਿਊਟੀ ਲਾਈ ਆ, ਜਾਂ ਆਮ ਲੋਕਾਂ 'ਚ ਜਾ ਜਾ ਕੇ ਘਰਾਂ ਦੇ ਚੁੱਲ੍ਹੇ ਜਿਹੜੇ ਬੁਝ ਗਈ ਅੱਗ, ਉਹਨਾਂ ਦੀ ਅੱਗ ਜਗਾ, ਜਾ ਕੇ ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ। ਵੀਰੋ ਥਰਮਲ ਪਲਾਂਟ ਖਰੀਦ, ਆਹ ਆਹ ਥਰਮਲ ਪਲਾਂਟ ਤੁਹਾਡੇ ਵਾਲਾ ਬੰਦ ਕਰਤਾ, ਚਲੋ ਕੋਈ ਨਹੀਂ, ਇਹਨਾਂ ਨੂੰ ਬੰਦ ਕਰਤਾ। ਅਸੀਂ ਨਵਾਂ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ ਖਰੀਦ ਲਿਆ। ਇੱਥੇ ਆ ਜਿਹੜਾ ਥਰਮਲ ਪਲਾਂਟ ਹੈ, ਇਹ ਬਾਰਾਂ ਸੌ ਏਕੜ ਜਗ੍ਹਾ ਵੀਰੋ, ਤੁਹਾਨੂੰ ਐਸੀ ਸ਼ਾਨਦਾਰ ਚੀਜ਼ ਬਣਾ ਕੇ ਦੇਵਾਂਗੇ, ਲੋਕ ਬਠਿੰਡੇ ਆ ਕੇ ਫੋਟੋ ਖਿਚਾਇਆ ਕਰਨਗੇ। ਬੜਾ ਗੁੱਸਾ ਹੈ, ਬੜਾ ਗੁੱਸਾ ਮੇਰੇ ਦਿਲ 'ਚ ਇਹਨਾਂ ਪ੍ਰਤੀ। ਪਹਾੜਾਂ ਦੇ ਵਿੱਚ ਮਹਿਲ ਬਣਾਈ ਬੈਠੇ ਹੋਏ, ਤੁਹਾਡੇ ਖੂਨ ਨਾਲ ਉਹ ਇੱਟਾਂ ਜਿਹੜੀਆਂ ਲੱਗੀਆਂ ਨੇ ਉਹ ਤੁਹਾਡਾ ਮਾਸ ਹੈ, ਤੇ ਜਿਹੜਾ ਸੀਮਿੰਟ ਲੱਗਿਆ ਉਹ ਤੁਹਾਡਾ ਖੂਨ ਹੈ। ਆਮ ਲੋਕਾਂ ਦੇ ਖੂਨ ਨਾਲ ਮਹਿਲ ਸਾਰੇ ਨੇ। ਬਸ ਉਹਦਾ ਮੈਂ ਕਾਗਜ਼ ਉਹਦੇ ਭਾਲ ਲਏ। ਹਰੇਕ ਕਮਰੇ ਦੇ ਪਿੱਛੇ ਪੂਲ ਹੈ, ਹਰੇਕ ਕਮਰੇ ਦਾ ਅਲੱਗ ਪੂਲ ਹੈ, ਸਵਿਮਿੰਗ। ਸੱਤ ਲੱਖ ਰੁਪਇਆ ਇੱਕ ਰਾਤ ਦਾ ਕਿਰਾਇਆ ਹੈ, ਸੱਤ ਲੱਖ ਰੁਪਇਆ ਇੱਕ ਬੰਦੇ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਸੱਤ ਲੱਖ ਕਮਾਉਂਦੇ ਦੀ। ਆਪਾਂ ਇਕੱਠੇ ਵੀਹ ਹਜ਼ਾਰ ਰੁਪਇਆ ਨਹੀਂ ਦੇਖਿਆ ਗਰੀਬਾਂ ਨੇ, ਤੇ ਇਹਨਾਂ ਨੇ ਸਾਡੇ ਪੈਸੇ ਲੁੱਟ ਕੇ ਬਣਾ ਲਿਆ ਸੁੱਖ ਵਿਲਾਸ। ਹੁਣ ਕਾਗਜ਼ ਤੇ ਆ ਗਏ ਉਹਦੇ, ਬਿਜਲੀਆਂ ਬੁਜਲੀਆਂ ਮਾਫ ਕਰਾ ਰੱਖੀਆਂ ਸਾਰੀਆਂ ਹੀ। ਹੁਣ ਕਾਗਜ਼ ਤੇ ਆ ਗਏ ਸਤੌਜ ਵਾਲੇ ਨੂੰ। ਹੁਣ ਤੁਸੀਂ ਦੇਖਿਓ ਉੱਥੇ ਆਪਾਂ ਸਕੂਲ ਬਣਾ ਲੈਣਾ, ਔਰ ਸਕੂਲ ਦਾ ਸਕੂਲ ਦਾ ਨਾਰਾ ਵੀ ਬਹੁਤ ਵਧੀਆ ਸੋਚ ਲਿਆ। ਆਪਾਂ ਉਹ ਸਕੂਲ ਦੀ ਪ੍ਰਮੋਸ਼ਨ ਕਰਾਂਗੇ, ਉਹ ਸਕੂਲ ਦੀ ਐਡ ਕਰਾਂਗੇ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਦੇ ਪਿੱਛੇ ਪੂਲ। ਜੇਸੀਬੀ ਦਾ ਕਲੱਚ ਛੱਡ ਕੇ ਉਦਘਾਟਨ ਕਰੂੰ, ਦੇਖਿਆ ਜਾਓ ਤੁਸੀਂ। ਇਹਨਾਂ ਨੇ ਸਮਝਿਆ ਕੀ ਹੈ ਪੰਜਾਬ ਨੂੰ ਆਪਦੀ ਪ੍ਰਾਪਰਟੀ ਸਮਝ ਲਿਆ, ਇਹਨਾਂ ਦੇ ਬਾਪ ਦੀ ਜ਼ਗੀਰ ਹੈ, ਲੈ ਜਾਣਗੇ ਨਾਲ। ਸਾਨੂੰ ਮਲੰਗ ਦੱਸਦੇ ਆ ਇਹ ਕਿ ਆਮ ਆਦਮੀ ਪਾਰਟੀ ਵਾਲੇ ਤਾਂ ਮਲੰਗ ਨੇ। ਹਾਂ ਭਾਈ ਮਲੰਗ ਆ ਉਹ ਭਾਈ, ਤੁਸੀਂ ਰਜਵਾੜੇ ਬਣ ਕੇ ਲੁੱਟ ਕੇ, ਅਸੀਂ ਤਾਂ ਮਲੰਗ ਹੀ ਰਹਿਣਾ ਸੀ ਫਿਰ। ਪਰ ਜਦੋਂ ਮਲੰਗ ਕਿਤੇ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਕੋਈ ਫੈਸਲਾ ਲੈ ਲੈਣ, ਫਿਰ ਮਿੱਤਰਾ ਤੇਰੇ ਵਰਗੇ ਰਜਵਾੜੇ ਵੀ ਬਚਦੇ ਨਹੀਂ ਹੁੰਦੇ। ਬਠਿੰਡੇ ਵਾਲਿਓ, ਪਹਿਲਾਂ ਸ਼ਹਿਰ ਤੁਸੀਂ ਝਾੜੂ ਚਲਾਇਆ, ਇਸ ਵਾਰ ਲੋਕ ਸਭਾ ਝਾੜੂ ਚਲਾ ਦੋ, ਨੌ ਦੇ ਨੌ ਐਮਐਲਏ ਆਪਣੇ ਨੇ। ਮੇਰੇ ਵੀਰੋ, ਮੈਨੂੰ ਪੱਤਰਕਾਰ ਕਹਿੰਦੇ आपने लुधियाना अपना पंजाब में और दिल्ली में ये बीजेपी की आंधी को कैसे रोका? ਮੈਂ ਕਿਹਾ ਇਹ 'ਚ ਕਿਹੜੀ ਵੱਡੀ ਗੱਲ ਆਈ? ਮੈਂ ਕਿਹਾ ਕਹਿੰਦੇ बताइए कैसे रोका दिल्ली और पंजाब में बीजेपी जीत नहीं पाई। ਮੈਂ ਕਿਹਾ ਕੋਈ ਖਾਸ ਵੱਡੀ ਗੱਲ ਨਹੀਂ। ਮੈਂ ਬੀਜੇਪੀ ਦਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਜੀ ਕਮਲ ਦਾ ਫੁੱਲ ਹੈ। ਮੈਂ ਕਿਹਾ ਸਾਡਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਝਾੜੂ ਹੈ ਜੀ। ਮੈਂ ਕਿਹਾ ਜੀ ਕਮਲ ਦਾ ਫੁੱਲ ਕਿੱਥੇ ਉੱਗਦਾ? ਕਹਿੰਦੇ ਚਿੱਕੜ 'ਚ। ਮੈਂ ਕਿਹਾ ਝਾੜੂ ਕੀ ਕੰਮ ਕਰਦਾ? ਕਹਿੰਦੇ ਚਿੱਕੜ ਦੀ ਸਫਾਈ। ਮੈਂ ਕਿਹਾ ਜੀ ਝਾੜੂ ਨਾਲ ਚਿੱਕੜ ਦੀ ਸਫਾਈ ਕਰਤੀ, ਦਿੱਲੀ ਤੇ ਪੰਜਾਬ 'ਚ ਕਮਲ ਉੱਗੇ ਹੀ ਨਹੀਂ। ਸੋ ਵੀਰੋ, ਉਹ ਝਾੜੂ ਫੇਰਨਾ, ਇਹਨੂੰ ਜ਼ਿੰਦਗੀ ਭਰ ਯਾਦ ਰਹੇ। ਇਹ ਕੱਲ ਰੋਣ ਲੱਗੀ ਹੋਈ ਸੀ ਕਿਤੇ ਪ੍ਰੋਗਰਾਮ ਜੇ ਤੇ ਰੋਣ ਲੱਗੀ ਹੋਈ ਸੀ, ਬੜੇ ਖੇਖਣ ਆਉਂਦੇ ਆ, ਬੜੇ ਖੇਖਣ, ਰੋਈ ਜਾਂਦੀ ਸੀ। ਆ ਗਿਆ ਮੈਂ ਆ ਗਿਆ। ਹਜੇ ਤਾਂ ਬੀਬਾ ਥੋੜਾ ਜਿਹਾ ਸਬਰ ਕਰ ਤੂੰ, ਚਾਰ ਜੂਨ ਨੂੰ ਦੇਖੀ ਸਾਰਾ ਟੱਬਰ ਮੇਰੀ ਫੋਟੋ ਦੇਖ ਕੇ ਰੋਇਆ ਕਰਨਗੇ। ਮੇਰੀ ਕੋਈ ਔਕਾਤ ਨਹੀਂ ਇਹਨਾਂ ਨੂੰ ਰਵਾਉਣ ਦੀ, ਇਹ ਸਾਰਾ ਤੁਹਾਡੇ ਸਿਰ ਤੇ ਹੋ ਰਿਹਾ ਵੀਰੋ, ਤੁਹਾਡੇ ਸਿਰ ਤੇ ਹੋ ਰਿਹਾ। ਮੇਰਾ ਮੇਰੀ ਥਕਾਵਟ ਉਦੋਂ ਲਹਿ ਜਾਂਦੀ ਹੈ ਜਦੋਂ ਤੁਸੀਂ ਮੇਰਾ ਸਾਥ ਦੇ ਦਿੰਦੇ ਹੋ। ਵੀਰੋ, ਇੱਕ ਰੁਪਏ ਦਾ ਇਲਜ਼ਾਮ ਲਾ ਦਿਓ, ਸਵਾ ਦੋ ਸਾਲ ਹੋ ਗਏ, ਇਮਾਨਦਾਰੀ ਮੇਰੇ ਤੇ ਲਾ ਦਿਓ ਇੱਕ ਰੁਪਏ ਦਾ ਇਲਜ਼ਾਮ, ਇੱਕ ਰੁਪਈਆ ਮੁੱਖ ਮੰਤਰੀ। ਪਰ ਇਹ ਮੈਂ ਇਮਾਨਦਾਰੀ, ਇਹ ਇਮਾਨਦਾਰੀ ਮੈਂ ਤਾਂ ਰੱਖ ਸਕਦਾ ਜਦੋਂ ਤੁਸੀਂ ਮੇਰਾ ਸਾਥ ਦੇ ਦਿੰਦੇ ਹੋ। ਫਿਰ ਮੈਨੂੰ ਐਂ ਲੱਗਦਾ ਕਿ ਰੁਪਈਏ ਛੋਟੇ ਨੇ, ਲੋਕ ਵੱਡੇ ਨੇ, ਜੇ ਲੋਕ ਨਾਲ ਨੇ ਫਿਰ ਮਾਇਆ ਕੁਛ ਨਹੀਂ ਹੈਗੀ, ਮਾਇਆ ਨਹੀਂ ਹੈਗੀ। ਬਠਿੰਡੇ ਜਿੰਨੀ ਵਾਰੀ ਬੁਲਾਉਂਗੇ ਉਨੀ ਵਾਰੀ ਆਊਂ। ਆ ਬਠਿੰਡੇ ਵਾਲਾ ਕੰਡਾ ਜਿਹਾ ਰੜਕੀ ਜਾਂਦਾ, ਬਸ ਕੱਢ ਦਿਓ ਐਤਕੀ। ਕਰਤਾ ਫਿਰ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਦੱਸੋ, ਇਨਕਲਾਬ। ਆ ਇੱਥੇ ਆ ਨਾਲ ਹੀ ਹੈ, ਬਾਦਲ ਪਿੰਡ ਨਾਲ ਹੀ ਹੈ, ਉੱਥੇ ਤੱਕ ਤਾਂ ਸੁਣੀ ਵੀ ਹੋ ਗਿਆ ਕੰਮ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।